ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ। ਦੇਖੋ ਨਵਾਂ ਮਾਲ ਲੈ ਕੇ, ਨਾਲ ਇੱਕ ਬਾਈ ਨੇ ਮੱਝ ਬਹੁਤ ਵੱਡੀ ਲੈ ਕੇ ਆਂਦੀ ਆ, ਹੈਵੀ ਦੁੱਧ 14-15 ਕਿਲੋ ਵਾਲੀ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ?
ਵਧੀਆ ਵਧੀਆ, ਹਾਂਜੀ।
ਕਾਲੂ ਨੇ ਅੱਜ ਫਿਰ
ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਗੁਰਦਿਆਲ ਜੀ?
ਬਸ ਠੀਕ ਜੇ, ਵਧੀਆ ਵਧੀਆ।
ਕਾਲੂ ਸਾਹਿਬ ਅੱਜ?
ਕਾਲੂ ਅੱਜ ਇੱਕ ਰਜਿਸਟਰੀ ਹੋਣੀ ਜੇ, ਉਧਰ ਗਿਆ ਜੇ, ਉਹਦੇ ਕਰਕੇ ਥੋੜਾ ਕੰਮ ਲੇਟ ਪਲੇਟ ਹੋ ਗਿਆ।
ਅੱਛਾ, ਠੀਕ ਹੈ, ਠੀਕ ਹੈ,
ਮੈਂ ਚੱਲ ਕਰਾਇਆ ਤੂੰ, ਕੋਈ ਗੱਲ ਨਹੀਂ।
ਚਲੋ ਚਲੋ।
ਹਾਂਜੀ, ਅੱਜ ਵੇਖ ਲਓ ਮਾਲ ਹੈਗਾ ਆਪਣੇ ਕੋਲ 7-8 ਪੀਸ, ਇੱਕ ਮੱਝ ਵੀ ਹੈਗੀ ਆ।
ਤੇ ਅੱਜ ਫਿਰ ਮੱਝ ਵੀ ਲਿਆਂਦੀ? ਅੱਛਾ,
ਹਾਂ, 14-15 ਕਿਲੋ ਆ, ਕੱਟੀ ਮਗਰ ਆ।
ਚਲੋ ਕਰੀ ਸ਼ੁਰੂ ਫਿਰ ਆਪਾਂ ਉਧਰ ਲੱਗੇ ਗਾਂਵਾ ਤੋਂ ਹਨਾ।
ਹਾਂਜੀ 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 ਹਾਂਜੀ, ਉਹ ਤੋਂ ਲੱਗ ਜਾਂਦੇ ਆ ਜੀ।
ਆ ਜਾਓ, ਆ ਜਾਓ, ਲਓ ਜੀ ਫੜਾ ਦਿਓ।
ਖਲ ਮਣੀ ਸੰਦੀਪ ਭਾਜੀ, ਇਹ ਸੂਈ ਅਜੇ ਹੁਣੇ ਹੀ ਜੇਰ ਜੂਰ ਸੁੱਟਤੀ ਆ, ਬਿਲਕੁਲ ਓਕੇ ਆ।
ਗੁਰਦਿਆਲ ਜੀ ਸੂਈ ਆ? ਅੱਛਾ,
ਲੇਵਾ ਲੂਆ ਵਿਖਾ ਦਿਓ ਕਿੰਨਾ ਆ। ਦੁੱਧ 20-22 ਕਿਲੋ ਵਾਲੀ ਵੱਛੀ ਆ, ਖੁੱਲੀ ਡੁੱਲੀ।
ਠੀਕ ਆ,
ਹਾਂ ਖੋਲ।
ਹਾਂ ਖੋਲੋ ਜੀ। ਤੇ ਚੁਆਈ ਚੁਈ ਕਿਵੇਂ ਨਿਕਲੀ?
ਅਜੇ ਚਵਾਈ ਦੀ ਬਿਲਕੁਲ ਓਕੇ ਆ, ਠੰਡੀ ਸੀਲ ਆ, ਚਵਾ ਚੂ ਦੀ ਕੋਈ ਕਮੀ ਪੇਸ਼ੀ ਨਹੀਂ ਆ।
ਬਸ ਠੀਕ ਆ। ਲਓ ਜੀ, ਆ ਚੈੱਕ ਕਰੋ ਕਰ ਮੇਰੇ ਵੀਰ, ਐਂ ਤੁਰੋ।
ਚੱਲ ਪੁੱਤ ਓਏ, ਹੈਨ ਤੋਰ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ
ਆ ਦੇਖੋ,
ਤੋਰ ਦੇ, ਤੋਰ ਦੇ।
ਆ ਜਾਓ, ਆ ਜਾਓ, ਆ ਜਾਓ,
ਤੇ ਮੋੜ।
ਲਿਆਓ। ਬਸ ਠੀਕ ਆ।
ਥਣ ਥੁਣ ਚੰਗਾ ਵਾ ਸੰਦੀਪ ਭਾਜੀ, ਵੇਖ ਲਓ।
ਹਾਂਜੀ, ਨਹੀਂ ਠੀਕ ਆ
ਬਾਕੀ ਦੁੱਧ 20-22 ਕਿਲੋ ਜਿਹੜਾ ਵਾ ਵੱਛੀ ਨੇ ਪਹਿਲੇ ਸੂਏ ਚਵਾਇਆ ਆ, ਤੇ ਦੂਜਾ ਸੂਆ ਸੂਈ ਆ ਹੁਣ।
ਬਸ। ਹਾਂ
ਥਣ ਥੁਣ ਵੇਖ ਲਓ ਕਿੰਨਾ ਪਿਆਰਾ ਲੱਗਾ ਆ, ਕਿਸੇ ਗੱਲੋਂ ਵੀ ਖੁੰਝੀ ਨਹੀਂ ਆ ਵੱਛੀ।
ਹਾਂਜੀ, ਬੋਲੋ ਗੁਰਦਿਆਲ ਜੀ।
ਤੇ ਬਾਕੀ ਤੁਹਾਨੂੰ ਪਤਾ ਵੀ ਕੰਮ ਜਾਇਜ਼ ਹੀ ਰੱਖਣਾ ਆ, ਨਜਾਇਜ਼ ਨਹੀਂ।
ਜਾਇਜ਼ ਵਾਲੇ ਕੰਮ ਹੀ
ਤੁਹਾਨੂੰ ਪਤਾ 22-22 ਕਿਲੋ ਵਾਲੀਆਂ ਵੱਛੀਆਂ ਤੇ ਭਾਵੇਂ 70-70 ਦੀਆਂ ਵੀ ਪੈਣ ਡੀਆਂ ਆ, ਪਰ ਆਪਣਾ ਕੰਮ ਜਾਇਜ਼ ਹੀ ਆ। ਨਾ 70 ਤੇ ਨਾ 65, 60 ਦੀ ਦੇ ਦਈਏ,
ਹੋ ਜੂਗਾ ਮਾਨਤਾਨ।
1000 ਛੱਡ ਦੇਣਾਂਗੇ। ਠੀਕ ਹੈ ਜੀ।
ਚਲੋ ਜਾਣ ਦੋ, ਬਸ ਠੀਕ ਆ, ਜਾਣ ਦੋ।
ਹਾਂਜੀ,
ਇਹ ਗੱਭਣ
ਇਹ ਗੱਬਣ ਜੇ ਵੈੜ ਹਜੇ ਦਿਨ ਲੈ ਜੂਗੀ। ਖੋਲ ਮਣੀ,
ਖੋਲੋ ਮਣੀ। ਲਓ ਜੀ, ਇਹ ਕਿੰਨੇ ਟਾਈਮ ਲਈ 10 ਲੈ ਜਾਓ ਜਣਾ?
ਹਫਤਾ ਲੈ ਜੂਗੀ ਸੰਦੀਪ ਭਾਜੀ। ਦੁੱਧ ਇਹ ਵੀ 15-16 ਕਿਲੋ ਚਵਾ ਦੂਗੀ।
ਨਹੀਂ ਠੀਕ ਹੈ ਫਿਰ।
ਆਹ ਬਾਕੀ ਹੁਣ ਨਸਲ ਨੁਸਲ ਆਪੇ ਹਿਸਾਬ ਕਿਤਾਬ ਲਾ ਲੇ ਜਿਹੜਾ ਮਰਜੀ, ਆਹ ਜਿੱਧਰ ਨੂੰ ਮਰਜੀ ਗਿਣ ਲਓ।
ਆ ਕਿਹੜੀ ਆ ਹਨਾ, ਲੱਛਣ ਜਿਹੜੇ ਵਿੱਚ ਲੱਛਣ ਦਾ ਗਰਲੈਂਡ ਵਾਲਾ।
ਲੱਛਣ ਕਹਿਣਾ ਤੇ ਮੈਂ ਵੀ ਚਲੋ ਹੈਗਾ ਸੀ, ਫਿਰ ਮੈਂ ਚੱਲ ਕੀ ਕਹਿਣਾ ਆ।
ਹਾਂ
ਬਾਕੀ ਇਹਦੇ ਗਾੜੀਆਂ ਗੂੜੀਆਂ ਸਾਰੀ ਲਸਣ ਸਾਰੇ ਗਰਲੈਂਡੋ ਵਾਲੇ ਹੀ ਆ।
ਹਾਂ,
ਹਾਂ, ਤੇ ਬਾਕੀ ਜਿਹੜੇ ਪਰਖ ਵਾਲੇ ਉਹਨਾਂ ਆਪੇ ਵੇਖ ਲੈਣੀ ਆ, ਜਿਨ੍ਹਾਂ ਨੂੰ ਪਰਖਿਆ ਸੰਦੀਪ ਭਾਜੀ ਉਹਨਾਂ ਵੇਖ ਲੈਣੀ ਆ।
ਬਿਲਕੁਲ ਬਿਲਕੁਲ ਬਾਜੀ, ਬਿਲਕੁਲ ਸਹੀ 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 ਗੱਲ ਆ।
ਸਾਂਭਣੀ ਪੈਣੀ ਆ ਹਫਤਾ ਵੈੜ, ਦੁੱਧ 15-16 ਕਿਲੋ ਚਵਾ ਜੂਗੀ।
ਸਾਹਮਣੇ ਸਾਹਮ। ਹਾਂ, ਤੇ ਗੁਰਦਿਆਲ ਜੀ ਫਿਰ ਇਹਦੀ ਕੀਮਤ?
ਇਹ ਸੰਦੀਪ ਭਾਜੀ ਇਹ ਵੀ ਜਾਇਜ਼ ਹੀ ਦੇ ਦੇਣੀ ਆ।
ਹਾਂਜੀ,
ਇਹ ਵੀ ਵੱਛੀ ਨਾ ਆਪਾਂ 50 ਦੀ ਦੇਣੀ ਆ, ਨਾ 48 ਦੀ ਦੇਣੀ, 45,000 ਦੀ ਹਾਂ ਨਾ ਹੀ ਆ।
ਚਲੋ ਠੀਕ ਆ।
ਠੀਕ ਹੈ ਜੀ। ਹਾਂਜੀ, ਨਹੀਂ ਇਹ ਸੂਈ ਆ ਸੰਦੀਪ ਭਾਜੀ, ਤੇ ਵੱਛੀ ਵਿਖਾਲ ਦੇ ਮਗਰ ਟੀਕਾ ਵੇਖੋ ਕਿੰਨਾ ਸਪੈਸ਼ਲ ਲੱਗਾ ABS ਦਾ ਹੈ, ਨਮੂਨਾ ਹੀ ਕੋਈ ਕਿ ਨਹੀਂ।
ਇਹ ਵੀ ਗੱਭਣ? ਅੱਛਾ ਅੱਛਾ, ਆਹ ਵੱਛੀ ਆ ਗਈ। ਵਾਹ, ਬਹੁਤ ਸੋਹਣੀ ਮੱਛੀ ਆ ਗਈ, ਐਂਡੀ ਆ ਗਈ।
ਹਾਂਜੀ, ਇਹਦੇ ਕੋਲ ਸੰਦੀਪ ਭਾਜੀ 15-16 ਕਿਲੋ ਖੁੱਲਾ ਡੁੱਲਾ ਜਾਂ ਬੋਲਾ ਲਾ ਲੇ ਜਾਂ ਕੋਈ ਦੁੱਧ ਲਾ ਜਾਂ, 6ਵਾਂ ਦਿਨ ਹੋ ਗਿਆ ਸੂਈ ਨੂੰ।
ਅੱਛਾ, ਲਓ ਜੀ ਤੋਰੋ ਵੀਰੇ।
ਹਾਂਜੀ, ਲਿਆ ਵੇ।
ਲਓ ਜੀ, ਦੁੱਧ ਲਾ ਲਓ, ਬੋਲਾ ਲਾ ਲਓ, ਤੁਹਾਡੇ ਸਾਹਮਣੇ, ਪਰ ਵੱਛੀ ਪਿੱਛੇ ਬੜੀ ਕਮਾਲ ਦੀ ਆਈ ਆ।
ਕਮਾਲ ਦੀ ਜਾਨਵਰ, ਮਗਰ ਪੀਸ ਬੜਾ ਸਾਫ ਆ, ਪਾਲਣ ਵਾਲਾ ਆ।
ਆਹ ਦੇਖੋ ਕਰੋ ਇਹਦਾ ਵੀ।
ਚਵਾਈ ਚੂਈ ਬਿਲਕੁਲ ਓਕੇ ਲੱਗੀ ਆ, ਰੂੰ ਵਰਗੀ ਪੋਲੀ। ਕੋਈ ਰੱਸੀ ਨਹੀਂ ਪਾਉਣੀ, ਕੁਝ ਨਹੀਂ, ਮੋੜ ਪਈ, ਰੱਸੀ ਰੁੱਸੀ ਕੋਈ ਨਹੀਂ ਪਾਉਣੀ ਹੈਗੀ।
ਆ ਜਾ ਵੀਰੇ, ਆ ਜਾ। ਠੀਕ ਆ।
ਹਾਂ, ਬਾਕੀ ਨਿਗਾਹ ਨਿਗਾਹ ਕੰਨ ਬੂਥੀ ਬਾਤੀ ਸੋਹਣੀ, ਬਿਲਕੁਲ ਓਕੇ ਸੰਦੀਪ ਭਾਜੀ।
ਤੇ ਗੁਰਦਿਆਲ ਜੀ, ਚੁਆਰ ਪਸਮਾ ਬਿਲਕੁਲ ਵਧੀਆ ਬਾਈ ਜੀ। ਬਸ ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀਮਤ?
ਜੀ ਭਾਜੀ, ਇਹ ਵੀ ਜਾਇਜ਼ ਹੀ ਦੇ ਦੇਣੀ ਆ ਆਪਾਂ।
ਜੈ ਜੀ।
ਹਾਂਜੀ, ਉੱਡਦੀਆਂ ਵਾਲਾ ਹੀ ਕੰਮ ਕਰਨੇ ਆ।
ਹਾਂਜੀ, ਬਸ ਉਹ ਡਿਲਨੇ ਵਾਲੀ।
ਹਾਂ, ਨਾ 70 ਤੇ ਨਾ 65, 62 ਦੀ ਦੇ ਦਈਏ।
ਹਾਂਜੀ ਬੋਲੋ। ਹਾਂ, 60 ਦੀ।
ਚੱਲ ਜਾਣ ਦੋ, ਬਾਕੀ ਇਹ ਵੀ ਪੀਸ ਚੰਗਾ ਮਗਰ ਪਾਲਣ ਵਾਲਾ ਆ।
ਚਲੋ ਜਾਣ ਦਿਓ ਕਰੋ। ਨਹੀਂ, ਬੱਚੀ ਪਿੱਛੇ ਬਹੁਤ ਸੋਹਣੀ ਇਹ ਵੀ।
ਹਾਂਜੀ ਹਾਂ,
ਚੱਲ ਲਈ ਆ ਜਾਓ। ਇੱਧਰਲੀ ਇੱਕ ਰਹਿ ਗਿਆ।
ਉਹ ਕੱਢ ਦਿੰਦਾ, ਕੋਈ ਗੱਲ ਨਹੀਂ। ਹਾਂ,
ਇਹ ਵੀ ਸੂਈ ਆ।
ਇਹ ਵੀ ਸੰਦੀਪ ਜੀ ਸੂਈ ਜੇ, ਇਹਦਾ ਆ ਚੋਬਰ ਜੇ।
ਹਾਂਜੀ, ਅੱਛਾ ਆ ਜਾਓ ਉੱਪਰ।
ਇਹਦੇ ਕੋਲ 16 ਕਿਲੋ ਵੱਛੀ ਕੋ ਦੁੱਧ ਤਿਆਰ ਆ। ਲੇਵਾ ਭਾਵੇਂ ਜ਼ਰੂਰ ਥੋੜਾ ਫਿਕਸ ਰੱਖਦੀ ਆ, ਤੇ 16 ਕਿਲੋ ਦੁੱਧ ਤਿਆਰ।
ਹਾਂ,
ਤੋਰ ਮਣੀ ਐਨ ਖੋਲ, ਖੁੱਲਾ ਡੁੱਲਾ ਸੰਦੀਪ ਭਾਜੀ, ਖੁੱਲਾ ਡੁੱਲਾ।
16 ਕਿਲੋ ਪੱਕਾ ਹੀ ਦੁੱਧ ਹਨਾ ਜੀ। ਲਓ ਜੀ, ਵੱਡੀ ਵੈੜ ਆ ਪੂਰੀ, ਇਹ ਵੀ ਚੈੱਕ ਕਰੋ ਕਰਾਂ ਜੀ। ਇਹ ਵੀ ਦੇਖੋ। ਨਹੀਂ ਠੀਕ ਆ ਫਿਰ,
ਟੋਰ ਟਾਰ ਵੇਖ ਲਓ ਤੁਸੀਂ, ਬਾਕੀ ਪ੍ਰਿੰਟ ਪ੍ਰੁੰਟ ਵੇਖ ਲਓ,
ਠੀਕ ਆ। ਆ ਜਾਓ, ਆ ਜਾਓ ਵੀਰੇ।
ਭਲੀ ਜੁੜੀ ਆ ਵੱਛੀ।
ਵੈੜ ਆ ਫਿਰ ਤੁਹਾਨੂੰ ਪਤਾ ਹੁਣ ਐਂਡ ਕੱਢ ਕੇ ਲੈ ਕੇ ਆਉਂਦੇ ਸੀ।
ਹਾਂਜੀ ਹਾਂਜੀ, ਆ ਬਸ ਬਸ ਜੀ,
ਗੁਰਦਿਆਲ ਵੇਲਾ ਨਾ ਕਿੰਨੀ ਗਾਂ ਤੁਰੀ ਜਾਂਦੀ, ਫਿਰ ਮਿਲੀ ਜਾਂਦੇ ਆ ਹਨਾ।
ਮਿਲੀ ਜਾਂਦੀਆਂ ਸੰਦੀਪ ਭਾਜੀ, ਇਦਾਂ ਹੀ ਆ ਬਸ ਕੇ
ਹਾਂਜੀ
ਬਾਬੇ ਦੀ ਕਿਰਪਾ ਨਾਲ। ਸੰਦੀਪ ਜੀ, ਇਹ ਵੀ ਵੱਛੀ ਨਾ ਆਪਾਂ 70 ਦੀ ਤੇ ਨਾ 72 ਦੀ, 65,000 ਦੀ ਵੱਛੀ ਆਣਾ ਜੀ।
ਚਲੋ ਠੀਕ ਆ, ਚੱਲਣ।
ਠੀਕ ਹੈ ਜੀ। ਹਾਂਜੀ,
ਤੇ ਆਹਾ ਖੜ ਜਾ ਮੈਂ 2 ਮਿੰਟ।
ਇਹ ਵੈੜ ਸੂਣ ਵਾਲੀ ਆ ਸੰਦੀਪ ਭਾਜੀ, ਗੱਬਣ ਆ, 28-29 ਕਿਲੋ ਵੈੜ ਥੱਲੇ ਦੁੱਧ ਚੋਇਆ ਉਹਨਾਂ ਨੇ।
ਇਹ ਗੱਭਣ। ਅੱਛਾ ਖੋਲੋ ਵੀਰੇ।
ਹਾਂ, ਅਜੇ ਵੀ ਦਿਨ ਲੈ ਜੂਗੀ 2-4।
ਲੋ ਜੀ, ਬਹੁਤ ਵੱਡੀ ਵੈੜ ਆ ਤੇ ਦੁੱਧ ਦਾ ਵੀ ਪੂਰਾ ਰਿਕਾਰਡ ਹੀ ਆ।
ਹਾਂਜੀ, ਰਿਕਾਰਡ ਰਿਕਾਰਡ,
ਆ ਚੈੱਕ ਕਰੋ ਕਰਾਂ ਦੇ।
ਅਜੇ 2-4 ਦਿਨ ਖੁੱਲੇ ਡੁੱਲੇ ਲੈ ਜਾਣੇ ਆ ਇਹਨੇ।
ਹੂੰ ਹੂੰ
ਕੱਦ ਕੁੱਦ ਵੱਡਾ ਆ। ਚੱਲ ਪੁੱਤ ਚੱਲ, ਵੇਖ ਲਓ, ਬਾਕੀ ਵਜਨ ਵੇਖ ਲਓ ਵੀ ਕਿੰਨਾ, ਕੱਦ ਕੁੱਦ ਵੇਖ ਲਓ, ਪ੍ਰਿੰਟ ਪ੍ਰੁੰਟ ਕਿੰਨਾ ਸੋਹਣਾ ਲੱਗਾ, ਥਣ ਥੁਣ ਸੋਹਣਾ ਲੱਗਾ।
ਵੈੜ ਹੀ ਬੜੀ ਜ਼ਬਰਦਸਤ ਆ। ਹਾਏ ਗੁਰਦਿਆਲ ਸੁਣਦੇ ਨਹੀਂ 2-4 ਦਿਨ ਹਨਾ।
ਨਹੀਂ ਸੰਦੀਪ ਭਾਜੀ, ਅਜੇ ਨਹੀਂ, ਅਜੇ ਤੇ ਬਹਿਣਾ ਖਲੋਣਾ ਔਖਾ। 28-29 ਕਿਲੋ ਦੁੱਧ ਚੋਇਆ ਵਾ ਉਹਨਾਂ ਨੇ ਇਹਦੇ ਥੱਲਿਓਂ।
ਖੋਲੀ ਮਾੜਾ ਵੀਰੇ, ਪਾਈਪ ਬੜੇ ਮੋਟੇ ਲੱਗੇ ਆ।
ਆਹ ਪੈਪਾਂ ਪੂਪਾਂ ਤੇ ਚੰਗੀਆਂ, ਤੁਹਾਨੂੰ ਪਤਾ ਫਿਰ ਦੁੱਧ ਵਾਲੀ ਨੂੰ ਲੱਗਣੀਆਂ, ਗੱਲ ਤੇ ਆ ਵਾ।
ਹਾਂ, ਤੇ ਬਾਈ ਗੁਰਦਿਆਲ ਫਿਰ ਇਹਦੀ ਕੀਮਤ?
ਇਹ ਵੀ ਸੰਦੀਪ ਭਾਜੀ ਆਪਾਂ ਜਾਇਜ਼ ਹੀ ਦੇ ਦੇਣੀ ਆ, ਨਹੀਂ ਵੀ 30 ਕਿਲੋ ਵਾਲੀ ਆ ਤੇ ਇਹਦਾ 80-90 ਹਜ਼ਾਰ ਪਾ ਦੇਣਾ ਆ।
ਹਾਂ
ਇਹ ਵੀ ਬਾਹ ਉੱਡਦੀਆਂ ਵਾਲਾ ਕੰਮ ਆ, ਨਾ 75 ਦੀ ਦੇਣੀ ਆ ਤੇ ਨਾ 80 ਦੀ ਦੇਣੀ ਆ, 70 ਦੀ ਦੇ ਦਈਏ,
ਹਾਂ, ਹੋ ਜੂ ਮਾਨਤਨ।
ਕਰ ਦਾਂਗੇ।
ਜਾਣ ਤੋਂ 2000 ਛੱਡ ਦਾਂਗੇ, 68,000 ਦੀ।
68,000 ਦੀ। ਚੱਲਣ ਦਿਓ ਕਰਾਂ ਬਿਲਕੁਲ, ਜਾਣ ਦੋ ਕਰਾਂ।
ਠੀਕ ਹੈ ਜੀ। ਹਾਂ,
ਤੇ ਆਹ ਹੈ ਜੀ ਫਿਰ।
ਇਹ ਸੰਦੀਪ ਭਾਈ ਹੁਣ ਇੱਕ ਲੈਣ ਤਾਂ ਅਸੀਂ ਵੀ ਚਲੋ ਵਿੱਚ ਤੋਹਫਾ। 14-15 ਕਿਲੋ ਮਹੀਂ ਕੋਲ ਦੁੱਧ ਤਿਆਰ ਆ, ਖੁੱਲਾ ਡੁੱਲਾ, ਥਣਾ ਥੁਣਾ ਦੀ ਬਿਲਕੁਲ ਓਕੇ ਆ, ਚਵਾਈ ਦੀ ਵੱਡੀ ਆ, ਖੁੱਲਾ ਕੱਦ ਆ।
ਲਓ ਜੀ, ਬਹੁਤ ਵੱਡੀ ਮੈਂ ਵਾ।
ਵੇਖ ਲਓ ਵੀ ਲਾਗੇ ਬੱਚਾ ਜਿਹਾ ਲੱਗਦਾ ਵਾ ਜਿਹੜਾ ਵੀ ਨਹੀਂ। ਵਜਨ ਵੁਜਨ ਬੇਲ ਬੂਲ ਦੀ, ਕੱਟੀ ਮਗਰ ਆ, ਖੁੱਲਾ ਡੁੱਲਾ ਸੰਦੀਪ ਭਾਜੀ, 14 ਕਿਲੋ ਜਿਹੜਾ ਖੁੱਲਾ ਡੁੱਲਾ।
ਹੁਣ ਇਸ ਟਾਈਮ ਚੋਰੇ ਕੋਲ ਤੋਂ ਤਿਆਰ ਹੈ ਨਾ।
ਚੱਲ ਪੁੱਤ ਚੱਲ।
ਬਸ ਠੀਕ ਆ, ਠੀਕ ਆ ਫਿਰ।
ਵੇਖ ਲਓ ਵੀ ਇੱਕ ਹਾਥੀ ਜਿੱਦਾਂ ਤੁਰਦਾ ਆ।
ਹਾਥੀ ਹਾਥੀ ਆ, ਹਾਥੀ ਬਾਈ, ਹਾਥੀ ਆ।
ਹਾਂ, ਕਿੱਡੀ ਚੌੜੀ ਮੈਂਹ ਆ, ਵੇਖੋ ਇੱਥੇ ਆਉਣ ਡਈ ਆ।
ਹਾਂ, ਹਾਥੀ ਆ। ਮੈਂ ਬਹੁਤ ਵੱਡੀ ਆ ਹੈ।
ਪਿੱਠ ਪੁੜਾ ਵੇਖ ਲਓ ਮੈਂ ਨੂੰ ਲੱਗਾ, ਪਿੱਠ ਪੁੜਾ ਵੇਖ ਲਓ ਮੈਂ ਨੂੰ ਕਿੱਦਾਂ ਲੱਗਾ ਵਾ। ਛੋਟੀ ਮੈਂਹ ਨਾ ਸਮਝੇ ਕੋਈ, ਪੂਰਾ ਟਰੱਕ ਆ, ਕੱਲੀ ਹਾਥੀ ਚ ਆਉਣ ਵਾਲੀ।
ਨਹੀਂ, ਨਾਲੇ ਕਿੰਨੇ ਟਾਈਮ ਹੋ ਗਿਆ ਗੁਰਦਿਆਲ, ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਆ ਸੰਦੀਪ ਭਾਜੀ ਅੱਜ ਹਫਤਾ ਹੋ ਗਿਆ ਜੇ ਖੁੱਲਾ ਡੁੱਲਾ।
ਆ ਬੱਚਾ ਨਾ, ਠੀਕ ਆ।
ਹਾਂਜੀ, ਕੱਟੀ ਮਗਰ ਆ, ਹਫਤਾ ਹੋ ਗਿਆ। ਬਾਕੀ ਹਾਥੀ ਚ ਕੱਲੀ ਆਊਗੀ, ਇਹ ਨਹੀਂ ਵੀ ਨਾਲ ਕੋਈ ਪੈ ਜਾਊਗੀ ਇਹਦੇ।
ਹਾਂ,
ਬਿਲਕੁਲ। ਵਜਨ ਵਜਨ ਸੰਦੀਪ ਜੀ ਤੁਹਾਨੂੰ ਪਤਾ ਜੇ ਕਿਤੇ ਅਸੀਂ ਤਾਂ ਲਿਆਉਂਦੇ ਹੀ ਨਹੀਂ ਆ, ਪਹਿਲੀ ਮੈਂ ਇਦਾਂ ਲੈ ਆਈ ਦੀ ਕਿਤੇ ਕਿਤੇ ਹੀ।
ਇਹਦੀ ਫਿਰ ਬਾਈ ਜੀ ਕੀਮਤ ਆ?
ਤੇ ਉਦਾਂ ਤੇ ਭਾਵੇਂ ਇਹੋ ਜੀ ਮੈਂ 1.70 ਦੀ ਵੇਚ ਲਓ, ਭਾਵੇਂ 60 ਦੀ ਵੇਚ ਲਓ, ਆਪਾਂ ਜਾਇਜ਼ ਹੀ ਆ।
ਹਾਂ,
ਤੇ 2.75 ਕਿਲੋ ਮੈਂਹ ਦੀ ਗਾੜ ਹੀ ਹੋਊਗੀ ਖੁੱਲੀ ਡੁੱਲੀ।
ਠੀਕ ਆ, ਠੀਕ ਆ।
ਹਾਂਜੀ, ਤੇ ਆਪਾਂ ਜ਼ਿਆਦਾ ਮੁੱਲ ਨਹੀਂ ਕਰਨਾ, ਨਾ 1.60 ਕਰਨਾ ਨਾ 1.5 ਕਰਨਾ, 1.42 ਦੀ ਦੇ ਦਾਂਗੇ।
1,42,000 ਦੀ।
ਹਾਂਜੀ, ਠੀਕ ਹੈ ਜੀ।
ਚੱਲਣ ਦੋ।
ਹਾਂ, ਜਾਇਜ਼ ਹੀ ਆ ਨਾ।
ਬਿਲਕੁਲ ਜਾਇਜ਼ ਹੀ। ਨਹੀਂ, ਬਹੁਤ ਵੱਡੀ ਮੈਂ ਹੀ ਬੜੀ,
ਹਾਂਜੀ, ਬਾਕੀ ਵੇਖ ਲਓ, ਮੈਂ ਵੀ ਨਿੱਕਾ ਜਿਹਾ ਲੱਗਦਾ ਇਹਦੇ ਲਾਗੇ।
ਮੈਂ ਬਹੁਤ ਵੱਡੀ ਆ।
ਹਾਂ, ਵੱਡੀ ਆ ਮੈਂ, ਬਾਕੀ ਠੰਡੀ ਠੰਡੀ ਆ ਮੈਂ,
ਬਿਲਕੁਲ ਬਿਲਕੁਲ। ਆ ਚੱਕੀ ਪੂਛ ਮਾੜਾ ਗੁਰਦਿਆਲ, ਪੂਛ ਚੱਕੀ
ਠੰਡੀ ਠੰਡੀ ਮੈਂ ਹੀ ਆ।
ਵੇਖ ਮਣਾ। ਬਸ ਠੀਕ ਆ, ਚਲੋ ਬਾਕੀ ਇੱਥੇ ਆਓ ਜੀ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ।
ਹਾਂਜੀ, ਤਸੱਲੀ ਕਰੋ ਜੀ ਪਾਸ ਕਰਕੇ।
ਚਲੋ।
ਹਾਂਜੀ, ਬਾਕੀ ਫੋਨ ਨੰਬਰ ਆਪਣਾ ਹੈਗਾ 96468 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ ਜੀ।